ਕਿਸਾਨਾਂ ਵੱਲੋਂ ਦਿੱਤੇ ਗਏ ਅੱਜ ਬੰਦ ਦੇ ਸੱਦੇ ਦਾ ਅਸਰ ਪੌਸ਼ ਏਰੀਆ Ranjit Avenue ਦੀ ਮਾਰਕੀਟ 'ਚ ਵੀ ਦੇਖਣ ਨੂੰ ਮਿਲਿਆ। ਪੂਰੀ ਮਾਰਕੀਟ ਜਿਹੜੀ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਪੂਰੀ ਮਾਰਕੀਟ ਬੰਦ ਹੈ। ਉਸ ਦੇ ਅੰਦਰ ਮੌਜੂਦ ਜਿਹੜੇ ਰੈਸਟੋਰੈਂਟ ਨੇ, ਈਵਨ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤਸਵੀਰਾਂ 'ਚ ਦੇਖ ਰਹੇ ਹੋ, ਪੂਰੀ ਮਾਰਕੀਟ ਬੰਦ ਹੈ। ਉਸ ਦੇ ਅੰਦਰ ਮੌਜੂਦ ਜਿਹੜੇ ਰੈਸਟੋਰੈਂਟ ਨੇ, ਈਵਨ ਰੇਹੜੀਆਂ ਵਾਲੇ ਵੀ ਅੱਜ ਸਟ੍ਰਾਈਕ ਕਰਕੇ ਬੰਦ ਨੇ। ਇਹ 7 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਸਮੇਂ ਕਿਸਾਨਾਂ ਨੇ ਆਪਣੇ ਅਦਾਰੇ, ਵਪਾਰਕ ਅਦਾਰੇ ਬੰਦ ਰੱਖਣ ਦਾ ਆਹਵਾਨ ਕੀਤਾ ਸੀਗਾ ਔਰ ਲੋਕਾਂ ਨੇ ਵੀ ਉਹਨਾਂ ਦੇ ਸੱਦੇ ਨੂੰ ਪੁਗਾਇਆ ਹੈ। ਉਹਨਾਂ ਨੂੰ ਆਪਣੇ ਆਪ ਆਪਣੀ ਮਰਜ਼ੀ ਦੇ ਨਾਲ ਆਪਣੇ ਵਪਾਰਿਕ ਅਦਾਰੇ, ਆਪਣੀਆਂ ਦੁਕਾਨਾਂ, ਆਪਣੇ ਇੰਸਟੀਚਿਊਟ ਬੰਦ ਰੱਖੇ ਹੋਏ ਨੇ। ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਪੌਸ਼ ਏਰੀਆ Ranjit Avenue ਦੀਆਂ ਦਿਖਾ ਰਹੇ ਹਾਂ। ਤੁਸੀਂ ਰਣਜੀਤ ਐਵਨਿਊ 'ਚ ਦੇਖਦੇ ਹੋ, ਤਮਾਮ ਦੁਕਾਨਾਂ ਬੰਦ ਨੇ। ਸਿਰਫ ਐਮਰਜੈਂਸੀ ਦੁਕਾਨਾਂ, ਜਿਵੇਂ ਜਿਸ ਤਰ੍ਹਾਂ ਕਿ ਡਾਕਟਰ ਦੀ ਦੁਕਾਨ ਹੈ ਜਾਂ ਦਵਾਈਆਂ ਦੀ ਦੁਕਾਨ ਹੈ, ਉਸ ਤੋਂ ਇਲਾਵਾ ਕੋਈ ਵੀ ਦੁਕਾਨ ਕੋਈ ਖੁੱਲ੍ਹੀ ਨਹੀਂ ਹੈ। ਇੱਥੇ ਕਿਸਾਨਾਂ ਨੇ ਕੋਈ ਜਬਰੀ ਆ ਕੇ ਬੰਦ ਨਹੀਂ ਕਰਵਾਇਆ, ਕਿਸਾਨ ਇੱਥੇ ਆਏ ਵੀ ਨਹੀਂ ਹੋਣਗੇ, ਮਗਰ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ, ਕਿਉਂਕਿ ਉਹਨਾਂ ਨੇ ਦਰਸਾਇਆ ਹੈ ਕਿ ਕਿਸਾਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰ ਤੇ ਬੈਠੇ ਹੋਏ ਨੇ, ਉਹ ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਤੇ ਲੋਕਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਹੈ। ਇਸ ਸਾਈਡ ਜਿਹੜੀ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਇਹ ਰੇਹੜੀ ਮਾਰਕੀਟ ਹੈ ਰਣਜੀਤ ਐਵਨਿਊ ਦੀ, ਉਹ ਵੀ ਪੂਰੀ ਤਰ੍ਹਾਂ ਬੰਦ ਹੈ। ਇੱਥੇ ਇਸ ਮਾਰਕੀਟ ਦੀ ਪਾਰਕਿੰਗ ਦੇਖੀ ਜਾਏ ਤੇ ਪਾਰਕਿੰਗ ਵੀ ਪੂਰੀ ਤਰ੍ਹਾਂ ਫੁੱਲ ਹੁੰਦੀ ਹੈ, ਮਗਰ ਅੱਜ ਬੰਦ ਕਰਕੇ ਕੋਈ ਆਪਣੇ ਘਰੋਂ ਨਹੀਂ ਨਿਕਲਿਆ। ਤੁਸੀਂ ਮਾਰਕੀਟ ਦੇ ਵਿੱਚ ਕਾਰਾਂ ਦੇ ਤੋਂ ਅੰਦਾਜ਼ਾ ਲਗਾ ਸਕਦੇ ਹੋ, ਲੋਕਾਂ ਨੇ ਬੰਦ ਦਾ ਪੂਰਾ ਸਾਥ ਦਿੱਤਾ ਹੈ, ਕਿਸਾਨਾਂ ਦਾ ਸਾਥ ਦਿੱਤਾ ਹੈ। ਕਿਸਾਨ ਬਿਲਕੁਲ ਅੰਮ੍ਰਿਤਸਰ ਨੂੰ ਆਂਦੇ ਰਸਤੇ ਜਿੰਨੇ ਵੀ ਨੇ, ਉਹਨਾਂ ਦੇ ਬੂਹਾਂ ਤੇ ਰੂਹਾਂ ਤੇ ਬੈਠੇ ਹੋਏ ਨੇ, ਮਗਰ ਕਿਸੇ ਵੀ ਜਥੇਬੰਦੀ ਨੇ ਆ ਕੇ ਦੁਕਾਨਾਂ ਜਬਰੀ ਨਹੀਂ ਬੰਦ ਕਰਵਾਈਆਂ, ਕੋਈ ਵਪਾਰਿਕ ਅਦਾਰੇ ਨਹੀਂ ਬੰਦ ਕਰਵਾਏ, ਕੋਈ ਆ ਕੇ ਹੱਲਾ ਗੁੱਲਾ ਨਹੀਂ ਕੀਤਾ, ਮਗਰ ਲੋਕਾਂ ਨੇ ਖੁਦ ਹੀ ਆਪਣੇ ਆਪ ਹੀ ਉਹਨਾਂ ਦਾ ਸਾਥ ਦਿੱਤਾ ਹੈ। ਸਾਥ ਦਿੰਦੇ ਹੋਏ ਆਪਣੇ ਸਾਰੇ ਵਪਾਰਿਕ ਅਦਾਰੇ ਬੰਦ ਕੀਤੇ ਨੇ। ਔਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਬੰਦ ਦਾ ਜਿਹੜਾ ਸੱਦਾ ਸੀਗਾ, ਕਿਸਾਨ ਜਥੇਬੰਦੀਆਂ ਨੇ ਦਿੱਤਾ ਸੀਗਾ ਔਰ 30 ਤਰੀਕ ਦੇ ਬੰਦ ਦੇ ਚੱਲਦਿਆਂ ਜਿਹੜੇ ਹੋਰ ਜਿਹੜੇ ਪ੍ਰੋਗਰਾਮ ਉਲੀਕੇ ਗਏ ਸਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਉਹਨਾਂ ਦਾ ਸਾਥ ਦਿੰਦੇ ਹੋਏ ਆਪਣੇ ਇੰਸਟੀਟਿਊਸ਼ਨ ਬੰਦ ਕਰ ਦਿੱਤੇ ਸੀਗੇ, ਆਪਣੇ ਰੱਖੇ ਹੋਏ ਜਿਹੜੇ ਪ੍ਰੋਗਰਾਮ ਸੀਗੇ ਉਹਨਾਂ ਨੂੰ ਕੈਂਸਲ ਕਰ ਦਿੱਤਾ ਸੀਗਾ, ਹੁਣ ਉਹਨਾਂ ਨੂੰ ਅੱਗੇ ਪਾ ਦਿੱਤਾ ਸੀ, ਯਾਨੀ ਕਿ ਅਗਲੇ ਦਿਨ ਤੇ ਇਹ ਸਾਰੀ ਗੱਲ ਚਲੇ ਗਈ ਸੀਗੀ। ਅਸੀਂ ਇਸ ਬੰਦ ਦੇ ਬਾਰੇ ਗੱਲ ਵੀ ਕਰਾਂਗੇ, ਕੀ ਕਹਿਣਾ ਲੋਕਾਂ ਦਾ, ਕਿਉਂਕਿ ਲੋਕਾਂ ਨੇ ਆਪਣੇ ਆਪ ਕਿਸਾਨਾਂ ਦਾ ਸਾਥ ਦਿੰਦੇ ਹੋਏ ਇਹ ਆਪਣੇ ਵਪਾਰਿਕ ਅਦਾਰੇ ਬੰਦ ਕੀਤੇ ਨੇ। ਗੱਲ ਕਰ ਰਹੇ ਹਾਂ। ਸ਼੍ਰੀਮਾਨ ਜੀ, ਅੱਜ ਸਾਰਾ ਹੀ ਪੌਸ਼ ਏਰੀਆ Ranjit Avenue ਬੰਦ ਹੈ, ਕੋਈ ਪਾਰਕਿੰਗ 'ਚ ਵੀ ਨਹੀਂ ਆ ਰਿਹਾ, ਕੋਈ ਉਹ ਬੰਦ ਕਰਵਾਉਣ ਵੀ ਆਇਆ ਇੱਥੇ ਕੋਈ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਜੀ।
ਇਹ ਸਭ ਫਿਰ ਆਪਣੀ ਮਰਜ਼ੀ ਨਾਲ ਹੀ?
ਆਪਣੀ ਮਰਜ਼ੀ ਨਾਲ ਜੀ, ਹਾਂਜੀ।
ਕਿਸਾਨਾਂ ਦਾ ਸਾਥ ਦੇ ਰਹੇ ਹੋ।
ਕਿਸਾਨਾਂ ਸਾਥ ਦੇ ਰਹੇ ਹਾਂ।
ਮਗਰ ਤੁਸੀਂ ਦੇਖਿਆ ਕਿ ਜ਼ਿਆਦਾਤਰ ਹੁੰਦੇ ਸੀ ਲੋਕੀ ਬੰਦ ਕਰਵਾਉਣ ਲਈ ਆਉਂਦੇ ਸੀਗੇ ਜਿੱਥੇ ਕੋਈ ਸਟ੍ਰਾਈਕ ਹੁੰਦੀ ਸੀ, ਕਿਸਾਨ ਕੋਈ ਨਹੀਂ ਆਇਆ?
ਹਾਂਜੀ। ਨਹੀਂ, ਕਿਸਾਨ ਕੋਈ ਨਹੀਂ ਆਇਆ ਜੀ।
ਜੀ ਬਿਲਕੁਲ। ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਕਿ ਕਿਸਾਨਾਂ ਨੇ ਸਿਰਫ ਬੰਦ ਦੀ ਕਾਲ ਕੀਤੀ ਸੀਗੀ ਔਰ ਅੰਮ੍ਰਿਤਸਰ ਵਾਸੀਆਂ ਨੇ ਉਸ ਪੰਜਾਬ ਬੰਦ ਨੂੰ ਦਾ ਹੁੰਗਾਰਾ ਜਿਹੜਾ ਉਹਨਾਂ ਨੇ ਵੱਲੋਂ ਦਿੱਤਾ ਗਿਆ ਸੀਗਾ, ਉਹਨੂੰ ਪੁਗਾਇਆ ਹੈ ਔਰ ਆਪਣੇ ਸਾਰੇ ਵਪਾਰਿਕ ਅਦਾਰੇ ਬੰਦ ਰੱਖੇ ਹੋਏ ਨੇ। ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਸੀਗਾ, 30 ਦਸੰਬਰ ਨੂੰ ਰੱਖਿਆ ਗਿਆ ਸੀ, ਯਾਨੀ ਅੱਜ ਦੇ ਦਿਨ ਇਹ ਬੰਦ ਰੱਖਣ ਦਾ ਐਲਾਨ ਸੀਗਾ। 7 ਵਜੇ ਤੋਂ 4 ਵਜੇ ਤੱਕ ਦਾ ਇਹ ਬੰਦ ਰੱਖਣ ਦਾ ਐਲਾਨ ਕੀਤਾ ਸੀਗਾ। 7 ਵਜੇ ਤੋਂ ਲੈ ਕੇ 4 ਵਜੇ ਤੱਕ ਮੁਕੰਮਲ ਤੌਰ ਤੇ ਪੰਜਾਬ ਬੰਦ ਹੋਏਗਾ। ਰੇਲ ਆਵਾਜਾਈ ਜਿਹੜੀ ਹੈ ਉਹ ਵੀ ਠੱਪ ਰੱਖੀ ਜਾਏਗੀ। ਇੱਥੇ ਰੇਲਵੇ ਪ੍ਰਸ਼ਾਸਨ ਨੇ ਵੀ ਇਸ ਬੰਦ ਨੂੰ ਦੇਖਦੇ ਹੋਏ ਇਹਦੇ ਵਿੱਚ ਕੁਝ ਆਪਣੇ ਸਮੇਂ ਸਾਰਣੀਆਂ ਦੇ ਵਿੱਚ, ਮਤਲਬ ਟਾਈਮ ਟੇਬਲ ਦੇ ਵਿੱਚ ਕੁਝ ਫੇਰ ਬਦਲ ਕੀਤਾ ਹੈ ਕਿ ਜਿਹੜੀਆਂ ਸਵੇਰੇ ਸਵੇਰੇ ਤੜਕਸਾਰ ਆਪਣੀਆਂ ਟ੍ਰੇਨਸ ਚੱਲਦੀਆਂ ਸੀਗੀਆਂ, ਉਹਨਾਂ ਨੂੰ ਹੁਣ ਸ਼ਾਮੀ 5 ਵਜੇ ਤੋਂ ਚਲਾਉਣਾ ਸ਼ੁਰੂ ਕੀਤਾ ਸੀਗਾ। ਇਸ ਦੇ ਬਾਅਦ ਦੁਕਾਨਾਂ ਤੇ ਬੰਦ ਨੇ, ਸਰਕਾਰੀ ਗੈਰ ਸਰਕਾਰੀ ਜਿਹੜੇ ਅਦਾਰੇ ਨੇ ਉਹਨਾਂ ਨੂੰ ਵੀ ਬੰਦ ਰੱਖਿਆ ਗਿਆ ਸੀਗਾ। ਬੱਸ ਸੇਵਾਵਾਂ ਵੀ ਬੰਦ ਨੇ, ਰੇਲਵੇ ਸਟੇਸ਼ਨ ਤੇ ਰੇਲ ਗੱਡੀਆਂ ਨਹੀਂ ਚੱਲ ਰਹੀਆਂ, ਬੱਸਾਂ ਨਹੀਂ ਬੱਸ ਸਟੈਂਡ ਤੋਂ ਚੱਲ ਰਹੀਆਂ। ਸਰ, ਮੈਂ ਮਾਫ ਕਰਨਾ, ਥੋੜਾ ਜਿਹਾ ਚਾਹੂੰਗਾ ਜੀ, ਮੈਨੂੰ ਦੱਸਿਓ ਕਿ ਰਣਜੀਤ ਐਵਨਿਊ ਪੌਸ਼ ਏਰੀਏ ਦੇ ਵਿੱਚ ਵੀ ਬੰਦ ਹੈ ਅੱਜ, ਲੋਕਾਂ ਨੇ ਕਿਆ ਆਪਣੇ ਵੱਲੋਂ ਬੰਦ ਕੀਤਾ ਹੋਇਆ ਜਾਂ ਕਿਸੇ ਜਥੇਬੰਦੀ ਨੇ ਆ ਕੇ ਬੰਦ ਕਰਵਾਇਆ?
सर, नहीं, जो हड़ताल हुआ है तो उसके कारण सर सब कुछ बंद पड़ा है सर। हाँ जी।
तो ਕੋਈ ਆਇਆ ਹੈ, ਕੋਈ ਕਿਸੇ ਨੇ?
ਕੋਈ ਨਹੀਂ ਆਇਆ ਸਰ।
ਮਤਲਬ ਤੁਸੀਂ ਵੀ ਸਮਰਥਨ ਦਿੰਦੇ ਹੋ ਕਿ ਕਿਸਾਨ ਆਪਣੀਆਂ ਮੰਗਾਂ ਲਈ ਜਿਹੜੇ ਬੈਠੇ ਹੋਏ ਨੇ, ਉਹਨਾਂ ਦਾ ਸਾਥ ਦਿੱਤਾ ਹੈ, ਅੰਮ੍ਰਿਤਸਰ ਵਾਸੀਆਂ ਨੇ ਖੁਦ ਹੀ ਬੰਦ ਕਰਵਾਇਆ।
ਸਹੀ ਗੱਲ ਹੈ। ਉਹਨੇ ਆਪਣੇ ਆਪ ਬੰਦ ਕੀਤਾ, ਕੋਈ ਬੰਦ ਕਰਾਉਣ ਨਹੀਂ ਆਇਆ ਕੋਈ। ਉਹਨੇ ਆਪਣੀ ਮਰਜ਼ੀ ਨਾਲ ਬੰਦ ਕੀਤਾ ਸਭ।
ਸੋ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਖੁਦ ਇਸ ਬੰਦ ਦੀ ਕਾਲ ਦੇ ਵਿੱਚ ਆਪਣੇ ਅਦਾਰੇ ਬੰਦ ਰੱਖੇ ਨੇ ਔਰ ਉਹਨਾਂ ਦਾ ਸਾਥ ਦਿੱਤਾ ਹੈ। ਸਾਥ ਦਿੰਦੇ ਹੋਏ ਇਹ ਵੀ ਦਰਸਾਇਆ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਸਰ, ਸਾਰਾ ਪੌਸ਼ ਏਰੀਆ Ranjit Avenue ਅੱਜ ਬੰਦ ਹੈ। ਇਹਦਾ ਆਹਵਾਨ ਕੀਤਾ ਸੀਗਾ ਕਿਸਾਨਾਂ ਨੇ, ਸਭ ਨੇ ਬੰਦ ਰੱਖਿਆ ਹੋਇਆ ਹੈ। ਇਹ ਆਪਣੇ ਆਪ ਬੰਦ ਰੱਖਿਆ ਕਿ ਕਿਸਾਨਾਂ ਦਾ ਸਾਥ ਦੇ ਰਹੇ ਹੋ ਜੀ?
ਨਹੀਂ, ਬਿਲਕੁਲ ਸਾਥ ਦੇ ਰਹੇ ਆ ਜੀ ਕਿਸਾਨਾਂ ਦਾ। ਇਹ ਸਾਡੇ ਅੰਨਦਾਤਾ ਵਾ, ਸਾਡਾ ਫਰਜ਼ ਬਣਦਾ ਜੇ ਉਹਨਾਂ ਨੇ ਅੱਜ ਦੀ ਕਾਲ ਦਿੱਤੀ ਆ ਬੰਦ ਕਰਨ ਦੀ, ਅਸੀਂ ਨਾਲ ਇਹਨਾਂ ਦੇ।
ਜੀ ਸਰ, ਜੀ।
ਅਸੀਂ ਬਿਲਕੁਲ ਨਾਲ ਆ ਉਹਨਾਂ ਦੇ, ਕੋਈ ਜ਼ਬਰਦਸਤੀ ਨਹੀਂ, ਆਪਣੀ ਮਰਜ਼ੀ ਨਾਲ ਆਪਾਂ ਬੰਦ ਕਰ ਰਹੇ ਹਾਂ। ਇਹ ਅੰਨਦਾਤਾ ਸਾਡੇ, ਅਸੀਂ ਇਹਨਾਂ ਦੇ ਨਾਲ ਆ ਬਿਲਕੁਲ।
ਜੀ ਬਿਲਕੁਲ, ਅੰਨਦਾਤਾ ਹੈ ਕਿਸਾਨ ਔਰ ਇਸ ਕਿਸਾਨ ਵੱਲੋਂ ਹੀ ਉਗਾਇਆ ਗਿਆ ਜਿਹੜਾ ਅਨਾਜ ਹੈ ਉਹ ਸਾਡਾ ਖਾਣ ਲਈ ਆਂਦਾ ਹੈ, ਸਾਡੇ ਬੱਚੇ ਉਹ ਤੋਂ ਪਲਦੇ ਨੇ। ਇਹ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਅੱਜ ਰੂਹਾਂ ਤੇ ਬੈਠਾ ਹੋਇਆ ਹੈ, ਜੂਹਾਂ ਤੇ ਬੈਠਾ ਹੋਇਆ ਹੈ, ਬਾਰਡਰ ਤੇ ਬੈਠਾ ਹੋਇਆ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਵੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਉਸ ਨੂੰ ਦੇਖਦੇ ਹੋਏ ਇਹ ਬੰਦ ਦੀ ਕਾਲ ਦਿੱਤੀ ਗਈ ਸੀਗੀ। ਪੂਰਾ ਸ਼ਹਿਰ, ਪੂਰਾ ਪੰਜਾਬ ਅੱਜ ਬੰਦ ਰੱਖਿਆ ਗਿਆ ਹੈ। ਇਹਦੇ ਨਾਲ ਨਾਲ ਸਰਕਾਰੀ ਅਦਾਰੇ ਜਿਹੜੇ ਨੇ ਉਹ ਵੀ ਬੰਦ ਨੇ। ਰੇਲਵੇ ਨੇ ਆਪਣਾ ਟਾਈਮ ਟੇਬਲ ਚੇਂਜ ਕੀਤਾ ਹੋਇਆ ਹੈ, ਬੱਸ ਸਟੈਂਡ ਰੁਕੇ ਹੋਏ ਨੇ। ਸੋ ਕੁੱਲ ਮਿਲਾ ਕੇ ਪੂਰਾ ਅੰਮ੍ਰਿਤਸਰ ਅੱਜ ਬੰਦ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera TV, ਅੰਮ੍ਰਿਤਸਰ।